ਫਤਿਹਾਬਾਦ ਦੇ ਰਹਿਣ ਵਾਲੇ ਚਰਨਜੀਤ ਸਿੰਘ ਦਾ ਇਕਲੌਤਾ ਪੁੱਤਰ ਰੱਖੜੀ ਦੇ ਨਜ਼ਦੀਕ ਮੋਟਰਸਾਈਕਲ ਤੇ ਸਵਾਰ ਹੋ ਕੇ ਬਾਬੇ ਬਕਾਲੇ ਮੇਲਾ ਦੇਖਣ ਗਿਆ ਸੀ, ਜਿਸ ਦੀ ਰੋਡ ਐਕਸੀ+ਡੈਂਟ ਦੌਰਾਨ ਮੌਤ ਹੋ ਗਈ। ਪਰ ਬਾਅਦ ਵਿੱਚ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਵੱਲੋਂ ਸ਼ੱਕ ਜ਼ਾਹਿਰ ਕੀਤਾ ਗਿਆ ਕਿ ਉਹਨਾਂ ਦੇ ਬੇਟੇ ਦੀ ਮੌਤ ਰੋਡ ਐਕਸੀ+ਡੈਂਟ ਦੌਰਾਨ ਨਹੀਂ ਹੋਈ, ਸਗੋਂ ਸਾਜ਼ਿਸ਼ ਤਹਿਤ ਕੀਤੀ ਗਈ ਹੈ, ਜਿਸ ਸੰਬੰਧੀ ਉਹਨਾਂ ਵੱਲੋਂ ਲਿਖਤੀ ਦਰਖਾਸਤ ਵੀ ਪੁਲਿਸ ਪ੍ਰਸ਼ਾਸਨ ਨੂੰ ਦਿੱਤੀ ਗਈ। ਮ੍ਰਿਤਕ ਦੇ ਪਿਤਾ ਨੇ ਮੰਗ ਕੀਤੀ ਕਿ ਪੁਲਿਸ ਇਸ ਦੀ ਜਾਂਚ ਕਰਕੇ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕਰੇ ਅਤੇ ਉਹਨਾਂ ਦੇ ਪੁੱਤਰ ਦੀਆਂ ਕਾਲ ਡਿਟੇਲਾਂ ਕਢਾ ਕੇ ਅਤੇ ਹੋਰ ਸੋਰਸਾਂ ਰਾਹੀਂ ਜਾਂਚ ਕੀਤੀ ਜਾਵੇ। ਹੋਰ ਕੀ ਕਿਹਾ ਮ੍ਰਿਤਕ ਦੇ ਪਿਤਾ ਚਰਨਜੀਤ ਸਿੰਘ ਨੇ, ਤੁਸੀਂ ਵੀ ਸੁਣੋ।
ਚਰਨਜੀਤ ਸਿੰਘ ਜੀ ਮੇਰਾ ਨਾਮ, ਫਤਿਹਾਬਾਦ ਦੇ ਰਹਿਣ ਵਾਲੇ ਜੀ ਅਸੀਂ, ਜ਼ਿਲ੍ਹਾ ਤਰਨਤਾਰਨ।
ਕੀ ਮਾਮਲਾ ਅੱਜ ਜਿਹੜੀ ਨੌਜਵਾਨ ਦੀ ਫੋਟੋ ਹੱਥ 'ਚ ਫੜ ਕੇ ਮੀਡੀਆ ਸਾਹਮਣੇ ਆਏ ਹੋ?
ਇਨਸਾਫ ਦੀ ਮੰਗ ਕਰਦੇ। ਸਾਡੇ ਪੁੱਤ ਦਾ ਨਾ ਐਕਸੀਡੈਂਟ ਹੋਇਆ ਸੀ ਕਹਿੰਦੇ ਬਾਬੇ ਬਕਾਲੇ। ਘਰੋਂ ਮੇਲਾ ਵੇਖਣ ਗਏ ਸੀ ਮੁੰਡਿਆਂ ਦੇ ਨਾਲ, ਯਾਰਾਂ ਦੋਸਤਾਂ ਨਾਲ, ਪਰ ਉੱਥੇ ਉਹ ਐਕਸੀਡੈਂਟ ਪਲੈਨਿੰਗ ਐਕਸੀਡੈਂਟ ਸੀ ਅਤੇ ਦਰ ਦਰ ਦੇ ਅਸੀਂ ਧੱਕੇ ਖਾਂਦੇ, ਬੜੇ ਥਾਈਂ ਅਸੀਂ ਦਰਖਾਸਤਾਂ ਦਿੱਤੀਆਂ। ਅਸੀਂ ਇਨਸਾਫ ਦੀ ਮੰਗ ਕਰਦੇ ਹਾਂ, ਸਾਨੂੰ ਅਜੇ ਤੱਕ ਇਨਸਾਫ ਨਹੀਂ ਮਿਲਿਆ। ਇਕੱਲਾ ਇਕੱਲਾ ਸਾਡਾ ਪੁੱਤ ਸੀ ਅਤੇ ਬਹੁਤ ਹੀ ਹੋਣਹਾਰ ਸੀ। 10ਵੀਂ 'ਚ ਉਹਦੇ 100% ਨੰਬਰ ਸੀ, ਉਹਦੇ 12ਵੀਂ 'ਚ 98% ਨੰਬਰ ਸੀ। ਬਹੁਤ ਲਾਇਕ ਸੀ ਲੜਕਾ। ਉਹਦਾ ਪਲੈਨਿੰਗ ਤਹਿਤ ਐਕਸੀਡੈਂਟ ਕੀਤਾ ਗਿਆ ਵਾ। ਇਨਸਾਫ ਦੀ ਮੰਗ ਕਰਦੇ ਹਾਂ, ਉੱਚ ਅਧਿਕਾਰੀਆਂ ਕੋਲ ਬਰੀਕੀ ਨਾਲ ਇਹਦੀ ਜਾਂਚ ਹੋਵੇ, ਸਾਨੂੰ ਇਨਸਾਫ ਮਿਲੇ। ਸਾਡਾ ਇਕੱਲਾ ਇਕੱਲਾ ਪੁੱਤ ਸੀ, ਬੜੀਆਂ ਆਸਾਂ ਸੀ ਸਾਨੂੰ ਉੱਤੇ।
ਕਿੱਥੇ ਮੇਲਾ ਦੇਖਣ ਗਿਆ ਸੀ, ਕਾਹਤੇ ਗਿਆ ਸੀ?
ਮੋਟਰਸਾਈਕਲ 'ਤੇ ਗਿਆ ਸੀ, ਬਾਬੇ ਬਕਾਲੇ ਗਿਆ ਸੀ। ਰੱਖੜ ਪੁੰਨਿਆ ਵਾਲੇ ਦਿਨ ਤੋਂ ਇੱਕ ਦਿਨ ਪਹਿਲਾਂ ਗਿਆ ਰਾਤ, ਅਗਲੇ ਦਿਨ ਰੱਖੜ ਪੁੰਨਿਆ ਸੀ। ਅਤੇ ਬਹੁਤ ਲਾਇਕ ਸੀ ਬੱਚਾ, ਉਹ ਪੰਜਾਬ ਪੁਲਿਸ ਦੀ ਭਰਤੀ ਦੇਖਣ ਦਿਆ ਸੀ, ਟੈਸਟ ਕੱਢ ਗਿਆ ਸੀ ਉਹ ਪੰਜਾਬ ਪੁਲਿਸ ਦਾ। ਥੋੜ੍ਹੇ ਦਿਨਾਂ ਬਾਅਦ ਹੀ ਉਹਨੇ ਨੌਕਰੀ 'ਤੇ ਵੀ ਜਾਣਾ ਸੀ। ਮਿਲ ਜਾਣਾ।
ਕਿੰਨੀ ਕੁ ਉਮਰ ਸੀ ਨੌਜਵਾਨ ਦੀ?
ਸਾਢੇ ਕੁ 18 ਸਾਲ ਹੀ, 18 ਤੋਂ ਬਾਅਦ ਹੀ ਭਰਤੀ ਮਿਲਦੀ ਹੈ। ਪਹਿਲੀ ਫਸਟ ਭਰਤੀ ਇਹਨੇ ਵੇਖੀ ਸੀ ਪੰਜਾਬ ਪੁਲਿਸ ਦੀ। ਅਤੇ ਅਜੇ ਤੱਕ ਸਾਨੂੰ ਇਨਸਾਫ ਨਹੀਂ ਮਿਲਿਆ। ਬੜੇ ਹੀ ਥਾਈਂ ਦਰਖਾਸਤਾਂ ਦੇ ਦੇ ਹਟੇ ਹਾਂ। ਅਸੀਂ ਇਨਸਾਫ ਮੰਗਦੇ ਹਾਂ ਉੱਚ ਅਧਿਕਾਰੀਆਂ ਕੋਲ।
ਕੀ ਤੁਹਾਨੂੰ ਲੱਗਦਾ ਹੈ ਵੀ ਇਹਦਾ ਜਿਹੜਾ ਐਕਸੀਡੈਂਟ ਪਲੈਨਿੰਗ ਤਹਿਤ ਕਰਾ ਕੇ ਇਹਦਾ ਕਤਲ ਕੀਤਾ ਗਿਆ?
ਹਾਂਜੀ, ਸਾਨੂੰ ਪੂਰਾ ਸ਼ੱਕ ਆ ਵੀ ਸਾਨੂੰ ਪਲੈਨਿੰਗ ਤਹਿਤ ਇਹਦਾ ਐਕਸੀਡੈਂਟ ਹੋਇਆ ਵਾ ਅਤੇ ਇਹਦਾ ਮਰਡਰ ਕੀਤਾ ਗਿਆ ਪਲੈਨਿੰਗ ਤਹਿਤ। ਜਿਹੜਾ ਇਹਦੇ ਨਾਲ ਸਾਥੀ ਬੈਠਾ ਸੀ ਮੋਟਰਸਾਈਕਲ 'ਤੇ ਮਗਰ ਸਵਾਰੀ, ਉਹਦੇ ਮਾਸਾ ਜਿੰਨੀ ਝਰੀਟ ਨਹੀਂ ਲੱਗੀ ਜੀ, ਉਹਦੇ ਬਿਲਕੁਲ ਹੀ ਨਹੀਂ ਕੋਈ ਸੱਟ ਨਹੀਂ, ਅਤੇ ਇਹਦੇ ਕਾਫੀ ਸੱਟਾਂ, ਇਹਦੇ ਸਿਰ 'ਚ ਸੱਟਾਂ, ਛਾਤੀ 'ਤੇ, ਢਿੱਡ 'ਤੇ ਕਾਫੀ ਇਹਨੂੰ ਸੱਟਾਂ ਲੱਗੀਆਂ।
ਉੱਚ ਅਧਿਕਾਰੀਆਂ ਕੋਲੋਂ ਕੀ ਮੰਗ ਕਰਦੇ ਜੀ?
ਉੱਚ ਅਧਿਕਾਰੀਆਂ ਕੋਲ ਅਸੀਂ ਇਨਸਾਫ ਦੀ ਮੰਗ ਹੀ ਕਰਾਂਗੇ। ਪੁੱਤ ਤਾਂ ਸਾਡਾ ਇਕੱਲਾ ਇਕੱਲਾ ਸੀ, ਚਲੇ ਗਿਆ ਵਾ ਅਤੇ ਸਾਨੂੰ ਇਨਸਾਫ ਮਿਲਣਾ ਚਾਹੀਦਾ ਵਾ। ਅਸੀਂ ਚਾਹੁੰਦੇ ਹਾਂ ਕਿ ਵੀ ਸਾਡੇ ਇਸ ਦਿਨ ਠੰਡ ਪਵੇ। ਸਾਨੂੰ ਰਾਤ ਨੀਂਦ ਨਹੀਂ ਆਉਂਦੀ। 6 ਮਹੀਨੇ ਤੋਂ ਅਸੀਂ ਖੱਜਲ ਖਰਾਬ ਹੋ ਰਹੇ ਹਾਂ ਦਫ਼ਤਰਾਂ ਦੇ, ਕਦੀ ਕਿਤੇ ਕਦੀ ਕਿਤੇ, ਸਾਨੂੰ ਅੱਜ ਤੱਕ ਇਨਸਾਫ ਨਹੀਂ ਮਿਲਿਆ ਅਤੇ ਅਸੀਂ ਇਨਸਾਫ ਦੀ ਮੰਗ ਕਰਦੇ ਹਾਂ ਵੀ ਇਹਦੀ ਬਰੀਕੀ ਨਾਲ ਜਾਂਚ ਕੀਤੀ ਜਾਵੇ, ਜਾਂਚ ਪੜਤਾਲ ਕਰਕੇ ਸਾਨੂੰ ਇਨਸਾਫ ਦਿਵਾਇਆ ਜਾਵੇ ਤਾਂ ਕਿ ਸਾਨੂੰ ਜਿਹੜਾ ਰਹਿੰਦਾ ਸਮਾਂ ਉਹ ਅਸੀਂ ਕੱਟ ਲਾਂਗੇ ਵੀ ਹਾਂ ਵੀ ਆਹ ਇਨਸਾਫ ਸੀ ਵੀ ਇੱਦਾਂ ਹੋਇਆ ਵੀ ਇੱਦਾਂ ਗੱਲਬਾਤ।
ਮੇਰਾ ਨਾਮ ਪਰਮਜੀਤ ਸਿੰਘ ਬੱਬੂ ਪ੍ਰਧਾਨ ਜੀ, ਆਮ ਆਦਮੀ ਪਾਰਟੀ ਬਲਾਕ ਚੋਹਲਾ ਦਾ ਜੀ।
ਕੀ ਮਾਮਲਾ ਸਾਰਾ ਅੱਜ ਜਿਹੜਾ ਫਤਿਹਾਬਾਦ ਇੱਕ ਨੌਜਵਾਨ ਦੀ ਤਸਵੀਰ ਲੈ ਕੇ ਉਹਦਾ ਪਿਤਾ ਇਨਸਾਫ ਦੀ ਜਿਹੜੀ ਮੰਗ ਕਰ ਰਿਹਾ?
ਪਿਤਾ ਇਹਦਾ ਇਨਸਾਫ ਇਸ ਕਰਕੇ ਮੰਗ ਰਿਹਾ ਜੀ ਵੀ ਇਹਦਾ ਬੱਚਾ ਸਰਦਾਰ ਰੁਪਿੰਦਰ ਸਿੰਘ ਸੀ, ਇੱਕੋ ਇਕਲੌਤਾ ਬੇਟਾ ਇਹਦਾ। ਰੱਖੜ ਪੁੰਨਿਆ ਦਾ ਮੇਲਾ ਵੇਖਣ ਗਏ ਸੀ ਘਰੋਂ। ਇਹਨਾਂ ਨੂੰ ਸ਼ੱਕ ਸੀ ਵੀ ਉਹ ਐਕਸੀਡੈਂਟ ਹੋਇਆ ਨਹੀਂ, ਉਹ ਕਰਵਾਇਆ ਗਿਆ ਜੀ। ਇਹਨਾਂ ਬਥੇਰੇ ਦਰ ਦਰ ਦੇ ਧੱਕੇ ਖਾਧੇ ਆ ਦਫ਼ਤਰਾਂ ਦੇ ਵਿੱਚ, ਚਲੋ ਜਿੱਥੇ ਵੀ ਹੁੰਦਾ, ਇਹਨਾਂ ਨੂੰ ਇਨਸਾਫ ਅਜੇ ਤੱਕ ਮਿਲਿਆ ਨਹੀਂ ਆ। ਅਸੀਂ ਇਹੋ ਆਪਣੀ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਇਹਨਾਂ ਨੂੰ ਇਨਸਾਫ ਦਿੱਤਾ ਜਾਵੇ। ਇਹਨਾਂ ਦਾ ਬੇਟੇ ਦਾ ਕਤਲ ਹੋਇਆ ਜਾਂ ਨਹੀਂ ਹੋਇਆ, ਇਹਨਾਂ ਦੇ ਤਹਿ ਤੱਕ ਜਾ ਕੇ ਜੋ ਵੀ ਡੂੰਘਿਆਈ ਹੁੰਦੀ ਆ, ਉਹ ਇਨਸਾਫ ਦੀ ਮੰਗ ਕੀਤੀ ਆ, ਪ੍ਰਸ਼ਾਸਨ ਨੇ ਵੀ ਕੀਤੀ ਆ ਵੀ ਪੁਲਿਸ ਕਰੇ। ਜਿੱਥੋਂ ਤੱਕ ਅਸੀਂ ਵੀ ਇਹਨਾਂ ਦੇ ਸਾਥ ਆ, ਅਸੀਂ ਇਨਸਾਫ ਇਹਨਾਂ ਦਾ ਦਵਾਵਾਂਗੇ ਜ਼ਰੂਰ। ਹਾਂਜੀ।
ਰੱਖੜ ਪੁੰਨਿਆ ਦੇ ਮੇਲੇ ਤੇ ਦੱਸਿਆ ਜਾ ਰਿਹਾ ਨੌਜਵਾਨ ਜਾ ਰਿਹਾ ਸੀ, ਕਾਫੀ ਸਮਾਂ ਲੰਘ ਗਿਆ ਹੈ ਤੇ ਸਰਕਾਰ ਦੇ ਜਾਂ ਜਿਹੜੇ ਥੱਲੇ ਅਧਿਕਾਰੀ ਆ ਉਹਨਾਂ ਦੇ ਰਵੱਈਏ ਨੂੰ ਕਿੱਦਾਂ ਦੇਖਦੇ, ਕਿਉਂ ਜਾਂਚ ਨਹੀਂ ਕੀਤੀ ਜਾ ਰਹੀ?
ਰਵੱਈਏ ਨੂੰ ਵੇਖੋ ਜੀ, ਪ੍ਰਸ਼ਾਸਨ ਦੇ ਨਾਲ ਹੀ ਆ ਜੀ ਹੁੰਦਾ ਰਵੱਈਆ। ਇਸ ਤਰ੍ਹਾਂ ਵੀ ਚਲੋ ਸਰਕਾਰ ਨੂੰ ਵੀ ਕਰਨਾ ਚਾਹੀਦਾ, ਜਿੱਥੇ ਇਹਨੇ ਮੰਗ ਕੀਤੀ ਆ, ਦਫ਼ਤਰਾਂ ਦੇ ਵਿੱਚ ਦਰ ਦਰ ਦੇ ਧੱਕੇ ਖਾਧੇ ਆ, ਦਫ਼ਤਰ ਐਸਐਸਪੀ ਦਫ਼ਤਰ ਜਿੱਥੇ ਵੀ ਗਏ ਆ, ਪਰ ਅਸੀਂ ਇਹੋ ਕਹਿੰਦੇ ਆ ਵੀ ਆਪਣੀ ਸਰਕਾਰ ਤੋਂ ਅਸੀਂ ਇਹਨਾਂ ਨੂੰ ਇਨਸਾਫ ਦਿਵਾਵਾਂਗੇ ਜੀ। ਇਹਨਾਂ ਦੇ ਨਾਲ ਖੜ੍ਹੇ ਆ, ਸਾਡੇ ਨਾਲ ਪਾਰਟੀ ਦੇ ਨਾਲ ਚੱਲਦਾ ਬੰਦਾ ਵੀ, ਅਸੀਂ ਇਨਸਾਫ ਇਹਨੂੰ ਹਰ ਤਰ੍ਹਾਂ ਦਾ ਦਿਵਾਵਾਂਗੇ ਜੀ। ਹਾਂਜੀ।